ਗੱਡੀ ਤੁਰ ਕੇ ਜਾਣਾ, ਤੁਰ ਕੇ ਹੀ ਪੈਣਾ, ਅਸੀਂ ਵੀ ਆਉਣ ਹੀ ਤੁਰ ਕੇ ਹੀ। ਬਸ। ਕਿੰਨੇ ਦਿਨਾਂ ਬਾਅਦ ਕੱਢਣੀ ਅੱਜ ਆਪਾਂ? ਲੈ ਬਈ, ਨਿੱਕਾ ਬੁਲਟ ਚਲਾ ਰਿਹਾ ਵਾ ਅੱਜ। ਅੱਜ ਦਾ ਥੋੜਾ ਜਿਹਾ ਵੀਡੀਓ ਬਣਾ ਲਈਏ। ਪਿੰਡ ਪੰਧੇਰਾ। ਉਹ ਵੀ ਦੇਖ ਲਓ, ਝੋਨਾ ਹੀ ਝੋਨਾ ਦੇਖ ਲਓ। ਪਹਿਲਾਂ ਮਹਿਮਦਪੁਰ ਜਾਣਾ, ਬੰਦਾ ਚੱਕਣਾ, ਫਿਰ ਇੱਥੇ ਜਾਣਾ, ਤੂੰ ਆ ਜਾਣਾ, ਮੈਂ ਗੱਡੀ ਲੈ ਆਣੀ ਬਸ। ਆਪਾਂ ਜਾ ਰਹੇ ਹਾਂ ਗੱਡੀ ਲੈਣ, ਮੁੰਡੇ ਯਾਰ। ਡਰਾਈਵਰ ਸਾਹਿਬ। ਭੁਲੇਖਾ ਨਾ ਖਾ ਲਈਂ, ਮੈਂ ਤੈਨੂੰ ਦੱਸ ਦੇਵਾਂ।
ਨਹੀਂ, ਮੈਂ ਕਿਤੇ ਬਾਹਰ ਨਹੀਂ ਚੱਲਿਆ।
ਕਿਹੜਾ ਗੇਅਰ ਪਾ ਲਿਆ ਅੱਜ ਅਸੀਂ? ਗੇਅਰਾਂ ਦੀਆਂ ਗੱਲਾਂ, ਮੈਂ ਕਿਹਾ ਅੱਜ ਗੇਅਰਾਂ ਦੀਆਂ ਗੱਲਾਂ ਕਰਨੀਆਂ ਨੇ।
ਸਭ ਤੋਂ ਪਹਿਲਾਂ ਘਬਰਾਉਣਾ ਨਹੀਂ ਗਾ ਮੇਰੇ ਮਗਰ।
ਭਰਾਵਾ, ਤੇਰੇ ਮਗਰ ਬਹਿ ਕੇ ਤੇ ਮੈਨੂੰ ਘਬਰਾਹਟ ਪੈ ਰਹੀ ਆ। ਫੜਾ ਤੇ ਤੈਨੂੰ ਦਿੱਤਾ ਮੈਂ।
ਤੂੰ ਚਲਾ ਲਾ, ਆ ਜਾ।
ਤੇ ਚਲਾ ਤੂੰ ਹੀ। ਮੈਂ ਦਿਖਾ ਰਿਹਾ ਵੀਡੀਓ 'ਚ, ਪਿੰਡ ਦਿਖਾ ਰਿਹਾ ਵਾਂ, ਪਿੰਡ ਦੇਖੋ। ਜਿਹੜੇ ਬਾਹਰ ਬੈਠੇ ਆ, ਉਹਨਾਂ ਨੂੰ ਮੈਂ ਖਿੱਚ ਰਿਹਾ ਕਿ ਪੰਜਾਬ।
ਝੋਨਾ ਲਾ ਕੇ ਮੌਸਮ ਠੰਡਾ ਕੀਤਾ।
ਅੱਜ ਮੌਸਮ ਵਧੀਆ ਵਾ। ਬਾਕੀ ਦੇਖੋ, ਰਾਤ ਨੂੰ ਮੀਂਹ ਮੂੰਹ ਪੈ ਜੇ। ਲਓ ਜੀ, ਆਪਾਂ ਨਿਕਲ ਆਏ ਆਂ। ਕਿੱਥੇ? ਈਦੇ। ਈਦੇ ਦਾ ਸ਼ਾਰਟਕਟ ਆ। ਫਤਿਹਪੁਰ ਵੱਲ ਦੀ ਜੇ ਜਾਣੇ ਤਾਂ ਉੱਧਰ ਪਾਣੀ ਬਹੁਤ ਖੜਾ ਵਾ।
ਆ ਇੱਥੇ ਆ, ਪਰ ਆਪਾਂ ਪਹਿਲਾਂ ਮਹਿਮਦਪੁਰ ਜਾਣਾ ਬਈ। ਲਓ ਜੀ, ਈਦਾ ਪਿੰਡ। ਆਉਣਾ ਇੱਥੇ ਹੀ ਆ ਮੁੜ ਕੇ ਆਪਾਂ ਬੰਦਾ ਚੱਕ ਕੇ, ਠੀਕ ਆ ਨਾ?
ਲਾ ਲਾ ਭਰਾਵਾ।
ਉਹ ਘਰੇ ਹੀ ਆ ਉਹ, ਟੈਨਸ਼ਨ ਨਾ ਲੈ। ਲੈ ਉਹਦਾ ਆ ਹੀ ਗਿਆ ਫੋਨ। ਲੈ ਫੋਨ ਆ ਗਿਆ, ਪਹਿਲਾਂ ਚੱਕ ਲਈਏ। ਆ ਜਾਂਦਾ ਰੋਡ ਈਦੇ ਤੋਂ ਮਹਿਮਦਪੁਰ, ਪੰਧੇਰਾਂ ਤੇ ਖੀਵੇ ਨੂੰ ਰੋਡ ਜੋੜਦਾ। ਸਪੀਡ ਲਿਮਟ 25 ਆ, ਤੂੰ ਮਾਮਾ 40 ਤੇ ਲਈ ਜਾਂਦਾ ਇਹਨੂੰ।
ਮੇਰੇ ਵੱਲੋਂ 40 ਆ ਭਰਾ, 40 ਦੇ 40।
ਲੋ ਜੀ, ਆ ਗਿਆ ਪੰਧੇਰਾਂ ਵਾਲਾ ਰੋਡ, ਆ ਗਿਆ ਖੀਵਾ ਪੰਧੇਰ। ਖੀਵਾ ਪੰਧੇਰ ਆ ਗਿਆ, ਪੰਧੇਰਾਂ ਨਹੀਂ ਜਾਂਦਾ, ਆ ਜਾਂਦਾ ਖੀਵੇ। ਆ ਗਿਆ ਮਹਿਮਦਪੁਰ।
ਕਿੱਧਰ ਆ?
ਆਹ ਤੁਰਿਆ ਚੱਲ, ਖੱਬਾ ਬੰਨਾ। ਕਿਹੜਾ ਗੇਅਰ ਪਾ ਲਿਆ? ਹੌਰਨ ਵੀ ਮਾਰਿਆ ਕਰ। ਹਾਂ। ਲਓ ਵੀ ਹੁਣ ਬੰਦਾ ਚੱਕਣਾ, ਬੰਦਾ ਚੱਕ ਕੇ ਜਾਣਾ ਖੀਵੇ। ਬਸ, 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 ਸੱਜੇ, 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 ਦੇਖਿਆ, ਦੇਖਿਆ, ਉਹ ਚੱਲਾ ਹੀ ਕੰਮ ਹੋਣੇ। ਉਹ ਲੈ ਆ ਗਿਆ ਬੰਦਾ।
ਆ ਡਰਾਈਵਰ ਦੇਖ ਲਓ, ਹੁਣ ਇਹ ਚੱਕ ਦੇਣ ਲੱਗਾ।
ਇਹ ਪਹਿਲਾਂ ਦੱਸਣਾ ਸੀ ਨਾ, ਵੀਡੀਓ ਬਣਾਉਣਾ। ਵੀਡੀਓ ਬਣਾਉਣਾ ਪਹਿਲਾਂ ਦੱਸ।
ਆ ਜਾਓ।
ਭਾਈ ਮਾੜਾ ਜਿਹਾ ਫੜ ਕੇ ਬਹਿ ਜੀ।
ਬੰਦਾ ਨਵਾਂ ਵਾ, ਫੜ ਕੇ ਬਹਿ ਜਿਓ। ਮੂਧੇ ਮਾਧੇ ਦੀ ਕੋਈ ਗਰੰਟੀ ਨਹੀਂ। ਲਓ ਬਈ, ਬੰਦਾ ਲੱਦ ਕੇ ਹੁਣ ਚੱਲੀਏ ਵਾਪਸ। ਕਿਹੜਾ? ਚਲੋ ਹੁਣ ਈਦੇ ਪਹੁੰਚ ਕੇ ਕਰਦੇ ਆਂ ਟਾਕ ਵਾਕ। ਲੈ ਲਓ ਜੀ, ਤੇਲ ਵੀ ਮੁੱਕ ਗਿਆ ਜੀ।
ਹੈਗਾ ਵਾ।
ਹੈਗਾ ਗਾਣਾ ਬੰਦ ਕਰਨਾ ਹੋ ਗਿਆ ਇਹ। ਲੈ ਲਓ ਜੀ, ਕਰਾ ਬੇਇੱਜ਼ਤੀ ਤੂੰ ਈਦੇ ਵਾਲਿਆਂ 'ਚ।
ਗਰਮੀ। ਕਾਹਦੀ ਬੇਇੱਜ਼ਤੀ ਮੈਨੂੰ?
ਰੋਕ ਲਾ ਹੁਣ ਇਹਨੂੰ।
ਬਥੇਰੇ ਜਾਣਦੇ ਲੋਕੀ।
ਤੇਲ ਹੀ ਮੁੱਕ ਗਿਆ ਈ। ਓਦਾਂ ਬੁਲਟ ਚਲਾਉਣਾ ਬਹੁਤ ਜ਼ਿਆਦਾ। ਓਏ ਹੋਏ, ਛਲਕਾਂ ਮਾਰ ਕੇ ਬਾਹਰ ਆ ਗਿਆ। ਓ ਇੰਨਾ, ਓਏ ਹੋਏ ਹੋਏ, ਬੰਦ ਕਰ, ਬੰਦ ਕਰ, ਉੜਨਾ ਜੇ।
ਸਾਲਾ ਇੰਨਾ ਖਾ ਗਿਆ।
ਖਾ ਨਹੀਂ ਗਏ, ਹੈ ਹੀ ਨਹੀਂ ਮਾਮਾ ਇਹਦੇ ਚ। ਹੁਣ ਤੇਲ ਇੱਥੋਂ ਕਿੱਥੋਂ ਪੈਂਦਾ?
ਉਹ ਦੇ।
ਚਲੋ ਫੇਰ ਹੁਣ ਚੱਲ। ਲਓ ਜੀ, ਹੁਣ ਗੱਡੀ ਤੁਰ ਕੇ ਜਾਣਾ, ਤੁਰ ਕੇ ਹੀ ਪੈਣਾ, ਅਸੀਂ ਵੀ ਹੁਣ ਹੀ ਤੁਰ ਕੇ ਹੀ ਜਾਣਾ ਵਾ। ਲਓ ਜੀ ਬਾਈ, ਇੰਨਾ ਕੁ ਕੰਮ ਸੀ ਯਾਰ, ਬਣਾ ਲਓ ਵਲੌਗ। ਤੇਲ ਵੀ ਮੁੱਕ ਗਿਆ। ਬਸ ਗੇੜੇ ਦੇਣੇ ਸੀ ਆਪਾਂ।
ਇਹ ਪਾਈਆ ਤੇਲ ਨਾਲ ਇੰਨਾ ਕੀ ਹੋਣਾ? ਨਹੀਂ ਯਾਰ, ਦੱਸਦਾ ਹੀ ਉਦੋਂ ਤੇਲ ਦੇਖ ਕੇ।
ਮੈਂ ਉਹੀ ਕਿ ਛਲਕਾਂ ਮਾਰ ਮਾਰ ਬਾਹਰ ਆਉਣ ਦੇ ਆ, ਇੰਨਾ ਤੇਲ ਸੀਗਾ ਵੈਸੇ, ਪਤਾ ਨਹੀਂ ਕਿੱਧਰ ਚਲ ਗਿਆ, ਰਾਹ ਚ ਆਉਂਦਾ 10 ਕੁ ਕਿਲੋਮੀਟਰ।
ਜਿੱਦਾਂ ਮੈਂ ਭਰਾ ਟੈਂਕੀ ਫੁੱਲ ਕਰਾਈ ਤਾਂ ਥੱਲੇ ਸਾਰੀ ਨਾਲੀ ਟੁੱਟ ਗਈ ਸਾਰੀ।
ਓਏ, ਉਹ ਤੇ ਚੱਲ ਟੁੱਟੀ ਆ ਨਾ, ਆਹ ਤਾਂ ਕੰਮ ਹੀ ਹੋਰ ਹੋ ਗਿਆ।
ਦੱਸਦਾ ਸੀਗਾ ਜਦੋਂ ਤੁਰਿਆ, ਹਿਲਾ ਕੇ ਤੁਰਿਆ।
ਇਹਨੂੰ ਮੈਂ ਕਿਹਾ ਸਕੂਟਰੀ ਲੈ ਚੱਲਦੇ ਆ, ਇਹਨੇ ਵੀ ਇਹੀ ਕੱਢਿਆ, ਤੇਲ ਚੈੱਕ ਨਹੀਂ ਕੀਤਾ ਹੋਣਾ।
ਮੈਂ ਜੌਨ ਉਡੀਕਣ ਡਿਆ, ਮੈਂ ਆਏ ਨਹੀਂ। ਫਿਰ ਮੈਂ ਧਾਰਾ ਤੇ ਮੈਂ ਆਈ ਡੇਲੀ ਆਇਆ।
ਲਓ ਜੀ ਗਾਇਜ਼, ਮੈਂ ਕਿਹਾ ਲਓ ਗਾਇਜ਼, ਹੋ ਗਿਆ।
ਚੱਲ ਤੈਨੂੰ ਪੰਚਾਇਤ।
ਆਹ ਬੰਦਾ ਕਹਿੰਦਾ ਸੀਗਾ ਬੁਲਟ ਹੀ ਲੈ ਕੇ ਜਾਣਾ, ਧੱਕਾ ਹੁਣ ਇਹੀ ਲਾਊਗਾ।
ਜਾ ਲੈ ਆਓ ਤੇ ਗੱਡੀ, ਮੈਂ ਉਹਦੇ ਖੜਾ ਮੋਟਰਸਾਈਕਲ ਪਵਾ ਲਿਆ।
ਪੈਸੇ ਹੈਗੇ ਕੋਲ? ਚੱਲ ਠੀਕ ਆ, ਦੱਸ ਦੇ, ਨਹੀਂ ਤਾਂ ਆਵਾਂ ਹੁਣ।
ਯਾਰ ਲੱਗਾ ਨੈਟ, ਉਹਨਾਂ ਨੂੰ ਕਹਿਣਾ ਬਿੱਲ ਨਾ ਤਾਰਿਓ, ਤਾਰ ਦੂੰਗਾ।
ਚਲੋ ਚਲੋ, bye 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 bye.
ਤੂੰ ਗੱਡੀ ਲੈ ਆ।
ਨਿਕਲ ਜਾਣਾ ਇੱਧਰੋਂ ਤੇ ਭਾਈ ਨੂੰ ਛੱਡ ਕੇ ਆਉਣਾ।
ਨਹੀਂ, ਮੈਂ ਛੱਡ ਆਉਣਾ ਗੱਡੀ 'ਚ ਹੀ, ਜਾ ਤੂੰ। ਆਹ ਦੇਖ ਲਓ, ਦੇਖ ਲਓ ਬਾਈ, ਇੰਨਾ ਹੀ ਬੜਾ ਇੱਥੋਂ ਤੱਕ ਆ ਗਏ, ਰਾਹ 'ਚ ਨਹੀਂ ਕਿਤੇ ਰੋਕ ਲਿਆ।
ਤੇਰੀ ਬੜੀ ਮਿਹਰਬਾਨੀ ਤੇਰੀ।
ਚਲੋ ਆਪਾਂ ਗੱਡੀ ਕੱਢੀਏ ਤਾਂ ਆਪਾਂ ਜਾਈਏ।
ਕਰਦੀਆਂ।
ਲੋ ਵੀ ਆ ਯਾਦਗਾਰੀ ਈਦੇ ਦੀ, ਇਹ ਵਾਹਵਾ ਪੁਰਾਣੀ ਹੈ ਨਾ।
ਇਹ ਬਹੁਤ ਪੁਰਾਣੀ।
ਲੋ ਜੀ, ਇਹ ਹੁੰਦਾ ਕੀ ਸੀਗਾ ਭਾਜੀ? ਇਹ ਹੈਗੀ
ਮੁਸਲਮਾਨ ਹੀ ਰਹਿੰਦੇ ਹੁੰਦੇ ਪਹਿਲਾਂ ਸਾਡੇ ਪਿੰਡ ਵੀ ਹੈਗੇ।
ਅੱਛਾ ਅੱਛਾ, ਮੁਸਲਮਾਨਾਂ ਦਾ ਘਰ ਹੀ ਆ। ਚਲੋ ਜੀ, ਚੱਲੀਏ ਹੁਣ। ਕਿੰਨੇ ਦਿਨਾਂ ਬਾਅਦ ਕੱਢਣੀ ਅੱਜ ਆਪਾਂ?
ਨਹੀਂ ਭਾਈ, ਉਦੋਂ ਮੈਂ ਗਿਆ, ਉਦੋਂ ਬਾਅਦ ਖੜੀ ਆ।
ਨਾ, ਉਹ ਗਿਆ ਹੀ ਨਹੀਂ ਮੁੜ ਕੇ।
ਮੁੜ ਕੇ ਮੈਂ ਗਿਆ ਨਹੀਂ, ਉਹ ਦਵਾਈ ਲੈਣ ਗਿਆ ਬਾਅਦ ਚੋਂ।
ਸਹੀ ਹੈ। ਲੈ ਬਈ,
ਖੜੀ ਕਰਕੇ।
ਬਾਬੇ ਦਾ ਨਾਂ ਲਓ ਤਾਂ ਸਲਫ ਮਾਰੀਏ। ਓਏ ਹੋਏ ਹੋਏ ਹੋਏ, ਅੰਦਰ ਤਾਂ ਭੜਾਸ ਹੀ ਬੜੀ ਹੈ। ਲਓ ਜੀ, ਗੱਡੀ ਆਪਾਂ ਕੱਢ ਲਈਏ। ਹੁਣ ਆਪਾਂ ਜਾ ਰਹੇ ਹਾਂ ਪਿੰਡ ਆਪਣੇ ਕੋਟਲੇ। ਗੱਡੀ ਇਹ ਛੋਟ ਝੱਟ ਠੰਡੀ ਹੋ ਜਾਂਦੀ ਹੈ।
ਹਾਂ, ਸਹੀ ਹੈ। ਹਾਂ, ਰਾਜਾ ਤਾਂ ਕੱਢੇ ਸਵੇਰੇ ਦੇਖ ਕੇ ਗਿਆ ਮੈਂ।
ਕਾਗਜ਼ ਮਸਾਂ ਹੀ ਲੱਭੇ ਉਦਣ ਆਪਾਂ ਨੂੰ।
ਹਾਂ, ਮੈਨੂੰ ਸੋਨੂੰ ਫੋਨ ਤੇ ਫੋਨ ਕਰੀ ਜਾਵੇ, ਕਹਿੰਦਾ ਪੇਪਰ ਜਾਂ ਗੁੱਡੇ ਨੇ ਵੀ ਨਹੀਂ ਦੇਖੇ।
ਉਹ ਚੱਕਰ ਹੋਈ ਨਾ, ਸਾਰਿਆਂ ਨੂੰ ਇਹ ਪੈ ਗਿਆ। ਉਹ ਕਹਿੰਦਾ ਤੂੰ ਗੱਡੀ ਲੈ, ਮੈਂ ਕਿਹਾ ਪੇਪਰ ਦੇ ਵਿੱਚ ਸੀਗੇ, ਕਿਉਂਕਿ ਜਿਹਨਾਂ ਕੋਲ ਮੈਂ ਉਦਣ ਗੱਡੀ ਉਹ ਅੰਕਲ ਉਹਨਾਂ ਕੋਲ ਫੜ ਕੇ ਲਿਆ, ਉਹ ਵੀ ਕਹਿੰਦੇ ਵਿੱਚ ਹੀ ਸੀਗੇ।
ਹਾਂ।
ਮੈਂ ਕਿਹਾ ਪੇਪਰ ਪਤਾ ਨਹੀਂ,
ਮੈਂ ਦੇਖੇ ਉਹਨੇ ਵੀ ਨਹੀਂ ਦੇਖੇ, ਮੈਂ ਵੀ ਨਹੀਂ ਮੈਂ ਕਿਹਾ।
ਮੈਂ ਵੀ ਨਹੀਂ ਤਾਂ ਮੈਂ ਤਾਂ ਨਹੀਂ ਚੈੱਕ ਕੀਤਾ। ਮੈਂ ਕਿਹਾ ਚਲੋ ਕਿਹੜਾ ਕੋਈ ਰੋਕਦਾ ਵਾ, ਚਲੋ ਲੱਭ ਗਿਆ ਇੰਨਾ ਬੜਾ।
ਹਾਂ ਹਾਂ, ਜ਼ਿਆਦਾ ਆਰਸੀ ਦਾ ਹੀ ਉਹ ਤਾਂ ਚੱਲ ਕੋਈ ਨਹੀਂ, ਹੁਣ ਛੋਟੇ ਪ੍ਰਦੂਸ਼ਣ ਵਧੀਆ ਹੋ ਜਾਂਦਾ।
ਆ ਉਹ ਤਾਂ ਫੋਟੋ ਕਾਪੀ ਨਿਕਲ ਆਉਂਦੀ, ਉਹਦਾ ਨਹੀਂ ਕੋਈ ਟੈਨਸ਼ਨ ਹੁੰਦੀ।
ਆ ਖੜਾ ਭਾਜੀ,
ਲੈ ਬਈ ਆ ਚੋਬਰ ਆ ਖੜਾ ਹੀ ਉਹ। ਚਲੋ ਚਲੋ ਚਲੋ, ਮੋਰੇ ਹੋਵੋ ਮੋਰੇ।
ਫੇਰ ਨਾ ਧੱਕਾ ਲਾਉਣਾ ਪਵੇ।
ਦੱਸ ਬੁਲਟ ਦਾ ਨਾ, ਨਵੇਂ ਬੋਲਟਾਂ ਦਾ ਨਹੀਂ ਕੋਈ ਮਸਲਾ ਹੈਗਾ। ਓਹੋ ਅੰਕਲ ਜੀ, ਸਾਈਡ ਕਿਹੜੀ ਤੁਹਾਡੀ ਜੀ?
ਉਹ ਸੋਨੂ ਦਾ ਸਟਾਰਟ ਹੀ ਨਹੀਂ ਹੁੰਦਾ ਭਰਾ, ਅੱਗੇ ਪਹਿਲਾਂ ਤੇ 5-7 ਹਜ਼ਾਰ ਰੁਪਇਆ ਲੱਗ ਗਿਆ ਭਾਈ।
ਕਿਹੜਾ?
ਸੋਨੂ ਵਾਲਾ ਮੇਰੇ ਬੁਲਟ।
ਅੱਛਾ, ਉਹ ਪਤਾ ਕੀ ਚੱਕਰ ਹੈ, ਜਦੋਂ ਜਿੰਨਾ ਟਾਈਮ ਚੱਲਦਾ ਉਨਾ ਟਾਈਮ ਸਹੀ ਰਹਿੰਦੀਆਂ ਚੀਜ਼ਾਂ।
ਹਾਂ।
ਇਹ ਉਹੀ ਹਾਲ ਹੋ ਜਾਂਦਾ ਵਾ ਜੇ
ਚਲਾ ਲਿਆ ਕਰ, ਮੈਂ ਕਿਹਾ ਚੱਲਦੇ ਨੀ ਕੁੜੀ ਆ ਜੇ ਬਸ ਨਹੀਂ ਕੱਢਣੀ ਗੱਲ। ਕੀ ਕਰਨੀ ਪੈਣੀ। ਇਹ ਲੈ ਆ, ਹੋਰ ਕੁਛ ਲੈ ਆ।
ਇੱਕ ਮਿੰਟ ਰੁਕਿਓ। ਅੱਛਾ, ਤੁਸੀਂ ਇਹਨੂੰ ਜਾਣਾ?
ਉੱਧਰ ਨਹੀਂ ਜਾਣਾ।
ਜਗ੍ਹਾ ਥੋੜੀ ਹੁੰਦੀ ਕੰਬਾਈਨ ਦੇ ਵਿੱਚ।
ਆਲੇ ਸੇ ਮੋਟਰ ਨਹੀਂ ਤੇ ਕਿਉਂ ਜੌਂ ਜੰਮ ਪਾਇਆ। ਇੱਥੋਂ ਕੁੜੀ ਆ ਟਰਾਲਾ ਮੱਕੀ ਲੱਦਿਆ ਉਹਨੇ, ਇੱਥੋਂ ਜੌਂ ਡਿੱਪਰ ਮਾਰੇ, ਤੂੰ ਪਿੱਛੇ ਰੋਕ ਲਿਆ ਕੰਬਾਈਨ। ਇੱਥੇ ਆ ਕੇ ਜੌਂ ਫਸਿਆ ਇੱਕ ਦੂਜੇ ਨਾਲ, ਗਾਲੋ ਗਾਲੀ।
ਉਹ ਤਾਂ ਫੇਰ ਹੋਣਾ ਹੀ ਆ, ਨਾ ਉਹ ਚ ਕਿਸੇ ਜੋਗਾ, ਨਾ ਉਹ ਕਿਸੇ ਜੋਗਾ।
ਇੱਥੋਂ ਉਹਨੇ ਕੰਬਾਈਨ ਬੈਕ ਕੀਤੀ, ਫੇਰ ਇੱਧਰ ਲਾਈ ਥੱਲੇ। ਉਹ ਕਹਿੰਦਾ ਟਰਾਲਾ ਮੈਂ ਕਿੱਦਾਂ ਮੱਕੀ ਦਾ ਲਾਉਣ, ਮੈਂ ਤੈਨੂੰ ਡੱਪਰ ਮਾਰਿਆ, ਤੂੰ ਅੰਨ੍ਹਾ ਵਾਂ। ਪੈ ਗਿਆ ਉਹਦੇ।
ਲਓ ਜੀ, ਬੰਦਾ ਲਾਤਾ, ਹੁਣ ਆਪਾਂ ਚੱਲੀਏ ਘਰੇ। ਆ ਬਈ, ਹੁਣ ਪਹਾੜੀ ਇਲਾਕੇ 'ਚ ਨਿਕਲਣਾ ਆਪਾਂ। ਇਹ ਹੈਗਾ ਪਹਾੜੀ ਇਲਾਕਾ, ਜਦੋਂ ਖੀਵਿਓਂ ਪੰਧੇਰਾਂ ਨੂੰ ਜਾਂਦੇ ਆ। ਆਹ ਹੈਗਾ ਰੋਡ ਪੰਧੇਰਾਂ ਤੋਂ ਕੋਟਲੇ ਦਾ। ਲਓ ਵੀ, ਪਿੰਡ ਦੀ ਐਂਟਰੀ ਦੇਖ ਲਓ।
ਲਓ ਜੀ, ਪਿੰਡ ਦੀ ਐਂਟਰੀ। ਬੱਲੇ ਚਾਚਾ। ਲਓ ਜੀ, ਆ ਗਏ ਘਰੇ।